ਅਜੇ ਕੁਮਾਰ ਜੀ ਕਿ ਕਿੱਥੋਂ ਦੇ ਰਹਿੰਦੇ ਹੋ ਗਰਵਾਲੀ ਘੜ ਗਲੀ ਬੇਮਚਾਰੀਆਂ ਦੀ ਕੀ ਕੀ ਗੱਲਬਾਤ ਹੋਈ ਜਿਹੜਾ ਕਰਤੀ ਇਹ ਰਤੀ 1:30 ਵਜੇ ਦੀ ਗੱਲ ਜੀ ਅਸੀਂ 12:30 ਵਜੇ ਸੁੱਤੇ ਆਂ ਤੇ ਗਹਿਰੀ ਨੀਂਦ ਚ ਗਏ ਸੀ ਇਕਦਮ ਮੇਰਾ ਬੇਟਾ ਉੱਠਿਆ ਕਹਿੰਦਾ ਮੈਂ ਬਾਥਰੂਮ ਜਾਣਾ ਮੈਂ ਪਪਾ ਮੈਂ ਬਾਥਰੂਮ ਕਰਾ ਲਿਆ ਉਹ ਨੂੰ ਬਾਥਰੂਮ ਕਰਾਣ ਉੱਠਿਆ ਮੈਂ ਤੇ ਇਕਦਮ ਮੈਨੂੰ ਕਮਰੇ ਚ ਲਾਟ ਪਈ ਦੇ ਇਕਦਮ ਉਹ ਕੇ ਰੋਸ਼ਨੀ来 ਰਹੀ ਕਮਰੇ ਵਿੱਚ ਮੈਨੂੰ ਲੱਗਾ ਕੋਈ ਲਾਈਟ ਜਗਦੀ ਵੀ ਕਮਰੇ ਚ ਮੈਂ ਦੇਖਣ ਨੂੰ ਉੱਠਿਆ ਵਾ ਇਕਦਮ ਦੇਖਿਆ ਤੇ ਆਕਰ ਦੇ ਭਾਮਣ ਵਾ ਅਗਰ ਮੈਂ ਸਟਾਰਟ ਹੋਣ ਦੇ ਹੁੰਦੇ ਨੇ ਇਕਦਮ ਹੀ ਭ ਮੈਂ ਆਪਣਾ ਬੁਝਾਉਣ ਦੀ ਕੋਸ਼ਿਸ਼ ਕੀਤੀ ਪਾਣੀ ਪਾ ਕੇ ਪਰ ਕੋਈ ਫਾਇਦਾ ਨਹੀਂ ਆਪਣਾ ਬੁਝਾਉਂਦਾ ਅੱਗ ਬਹੁਤ ਤੇਜ਼ ਹੋ ਗਈ ਜਿੰਨੇ ਫਾਇਰ ਗੇਟ ਵਾਲੇ ਆਏ ਉਹ ਤੋਂ ਅੱਧੇ ਤੋਂ ਜ਼ਿਆਦਾ ਸੜ ਕੇ ਸੁਆਹ ਹੋ ਗਿਆ ਘਰ ਫਿਲਮ ਦਾ ਕੰਮ ਕਰਦੇ ਮੈਂ ਡੀਲਰ ਦਾ ਕੰਮ ਨਹੀਂ ਜੀ ਜੈਡਿਸ ਕਿੰਨਾ ਨੁਕਸਾਨ ਹੋਇਆ ਕਟਵਾੜ 56 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਨਮਰ ਜਿੱਦਾਂ ਸਾਡੇ ਕੋ ਕੱਪੜੇ ਆਏ ਸੀ ਸੋਨੇ ਉਹ ਹਾਂ ਜੀ ਵਿਆਹ ਸ਼ਾਦੀ ਦੇ ਕੱਪੜੇ ਸੜ ਗਏ ਨੇ ਸਾਰੇ ਸੜ ਕੇ ਸੁਆਹ ਗਏ ਨੇ ਕਾਫੀ ਲੋਕਾਂ ਨੇ ਪਹਿਲੇ ਵੀ ਕੱਪੜੇ ਮੇਰੇ ਕੋਲ ਪਏ ਹੀ ਕਾਫੀ ਉਹ ਵੀ ਸੜ ਕੇ ਸਾਰੇ ਸੁਆਹ ਗਏ ਨੇ ਮੇਰਾ ਆਪਣਾ ਸਾਰਾ ਬਿਜ਼ਨਸ ਸੜ ਗਿਆ ਵੀ ਛੱ ਬੱਲੇ ਸਾਰੇ ਦੇਖ ਲੈ ਟੈਪ ਦੇਖ ਪੀ ਸੱਚਾ ਜਿੰਨਾ ਮੇਰਾ ਬਤਨ ਕੱਲ ਕਰਾ ਕੇ ਮੇਰਾ ਜਿੰਨਾ ਬਤਨ ਨੁਕਸਾਨ ਹੋਇਆ ਅੱਛਾ ਲੱਗਦਾ ਨਹੀਂ ਰਾਤੀ ਨਾ ਜਾਗਉਂਦੀ ਤੇ ਨੁਕਸਾਨ ਜੇ ਮੈਨੂੰ ਜਾਗ ਨਾ ਦੇ ਫਿਰ ਹਜ਼ਾਰ ਨੁਕਸਾਨ ਸਾਡੇ ਜਾਂ ਵੀ ਜਾ ਸਕਦੀ ਜੇ ਸਹੀ ਨਾ ਉੱਠਦੇ ਸੱਚੀ ਦੇ ਸਾਡੇ ਬੇਟੇ ਨੇ ਸਾਨੂੰ ਉਠਾਇਆ ਸਾਨੂੰ ਬਜਾਉਣ ਲਗਾ ਅਸੀਂ ਤੇ ਮਾਰੇ ਮਾਰੇ ਪਜਾਉਣ ਲਗਾ ਜੋ ਵੀ ਜਿਹੜਾ ਕੱਤ ਤੋਂ ਸਾਡੇ ਆਸੇ ਗਈ ਜੋ ਤੇਰੀ ਸੇਵਾ ਦੀ ਕਰਦੇ ਸਾਡੇ ਵੱਲ ਮਿਹਨਤੀ ਬਸ ਹੱਥ ਜੁੜ ਕੇ ਸੀ ਉਹ ਹੀ ਕਮਾਂਦੇ ਸੀ ਉਹ ਹੀ ਹਾਂਜੀ ਮੈਂ ਪ੍ਰਾਈਵੇਟ ਜੋਬ ਕਰਦਾ ਆਪਣੀ ਉਹ ਹੀ ਮੁਕੱਲੇ ਘੱਟ ਕਮਾਉਣ ਲੱਗਾ ਤਿੰਨ ਬੱਚੇ ਮੇਰੇ ਤੇ ਮੈਂ ਇਕੱਲਾ ਘੱਟ ਕਮਾਉਣ ਲੱਗਾ ਠੀਕ ਹੈ ਜਸ ਵਿਆਸਾ ਦੀ ਮੇਰਾ ਕੰਮ ਹੁੰਦਾ ਵਾ ਅੱਗੇ ਪਿੱਛੇ ਮੇਰਾ ਕੰਮ ਸਲੋ ਹੁੰਦਾ ਪੋਜਾ ਜੀ ਸਰ ਕੀ ਨਾਮ ਦੇਖੋ ਉਹ ਗੋਤਮ ਜੀ ਸਰ ਕਿਹਨੇ ਰੰਗ ਮੈਂ ਸੋ ਗਿਆ ਗਲੀ ਕੀ ਗਲੀ ਬੰਮ ਚੱਲੀ ਨੇ ਸਾਹਮਣੇ ਘਰੇ ਗੱਡਾ ਠੀਕ ਹਨ ਬਾਤ ਜੀ ਕੋਸ਼ੀ ਭਾਈ ਕੋਦਮ ਦੇਖਿਆ ਪੌਠਿਆਂ ਤੇ ਬਾਅਦ ਬਹੁਤ ਜ਼ਿਆਦਾ ਥੋੜੀ ਅੱਗ ਫੈਲਣ ਦੀ ਹੈ ਕਿਉਂਕਿ ਕਾਫੀ ਜ਼ਿਆਦਾ ਹੋ ਗਈ ਬਾਸ ਪਾ ਫੜ ਫੜ ਗਏ ਆ ਬੱਚੇ ਨਾਲੇ ਫੈਵਿਗੇਟ ਵੱਲੋਂ ਬਲਾਕ ਲਾਏ ਆ ਜਦ ਤੱਕ ਲੈ ਗਏ ਆ ਤਦ ਤੱਕ ਬਹੁਤ ਜਾ ਰਹੇ ਨੁਕਸਾਨ ਹੋ ਗਿਆ ਸੀ ਨਾ ਦਾ ਕਿ ਕਾਫੀ ਹੱਦ ਤੱਕ ਨੁਕਸਾਨ ਹੋ ਗਿਆ ਦਾ ਕਪੜੇ ਕੁੱਪੜੇ ਜਿੰਨੇ ਵੀ ਆ ਸਾਰਾ ਨਾ ਦਾ ਬੁਟੀਕ ਦਾ ਥੋੜਾ ਆਪਣਾ ਕੰਮ ਸੀ ਜਿੱਥੋਂ ਸਾਰਾ ਘਰ ਪ੍ਰਵਾਹ ਚੱਲਦਾ ਦਾ ਸਾਰੇ ਮਿਲ ਕੇ ਉਹਨਾਂ ਦਾ ਨੁਕਸਾਨ ਹੋ ਗਿਆ ਜੀ ਬਾਕੀ ਜੋ ਵੀ ਹੈ ਜੋ ਵੀ ਜਿੰਨੀ ਮਦਦ ਕਰਨਾ ਚਾਹੇ ਕਰ ਸਕਦਾ ਵਾ ਬਾਕੀ ਬੇਨਤੀ ਹੈ ਜੀ ਬਾਕੀ ਨੁਕਸਾਨ ਬਹੁਤ ਜ਼ਿਆਦਾ ਗਾ ਨਾ ਦਾ ਹੋਇਆ ਜੀ ਲਗਾਤਾ ਨਹੀਂ ਕਿ ਬੱਚਾ ਨਾ ਹੋਵੇ ਬੱਚਾ ਭਾਜੇਗਾ ਨਾ ठांदा ਤੇ ਫਿਰ ਪਰਾਂਜ ਕੀ ਹੋ ਸਕਦਾ ਹੈਗਾ ਇਹ ਬੱਚੇ ਦੀ ਚਲੋ ਮਾਰਾ ਇਹ ਬੱਚਾ ਉਠਾਇਆ ਵਾ ਤੇ ਹੋਰੇ ਦੇ ਬਚਾਉਗਾ ਇਹ ਤੇ ਬਾਕੀ ਸਾਹਮਣੇ ਹੀ ਹੈ ਸਾਰਿਆਂ ਦੇ